ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Amritsar ਕੇਬਲ ਆਪਰੇਟਰ ਖੁਦਕੁਸ਼ੀ ਮਾਮਲੇ ਵਿੱਚ ਮੁੱਖ ਮੁਲਜ਼ਮ ਅਤੇ ਉਸਦੇ ਸਾਥੀ ਸ਼ਹਿਰ ਦੇ ਕੇਬਲ ਆਪਰੇਟਰਾਂ ਨੂੰ ਧਮਕੀਆਂ ਦੇ ਰਹੇ ਨੇ। Amritsar ਦੇ ਕੇਬਲ ਆਪਰੇਟਰ ਗੁਰਦੇਵ Singh ਭੁੱਲਰ ਦਾ ਇਲਜ਼ਾਮ ਹੈ ਕਿ ਖੁਦਕੁਸ਼ੀ ਮਾਮਲੇ ਦਾ ਮੁੱਖ ਮੁਲਜ਼ਮ ਸਰਬਜੀਤ Singh ਰਾਜੂ ਤੇ ਉਸਦੇ ਦੋ ਹੋਰ ਸਾਥੀਆਂ ਵੱਲੋਂ ਧਮਕੀਆਂ ਦਵਾਈਆਂ ਜਾ ਰਹੀਆਂ ਨੇ ਕਿ ਸਰਕਾਰੀ ਤੰਤਰ ਉਹਨਾਂ ਨਾਲ ਹੈ, ਉਹ ਕਿਸੇ ਵੀ ਵੇਲੇ ਬਾਹਰ ਆ ਸਕਦੇ ਨੇ। ਸਥਾਨਕ ਕੇਬਲ ਆਪਰੇਟਰਾਂ ਨੂੰ ਡਰ ਹੈ ਕਿ ਉਹਨਾਂ ਨੂੰ ਅਤੇ ਉਹਨਾਂ ਦੇ ਸਟਾਫ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਅਜਿਹੇ ਖਦਸ਼ਿਆਂ ਕਰਕੇ ਜਸਵਿੰਦਰ ਜੱਸੀ ਦੇ ਸਾਥੀ ਕੇਬਲ ਆਪਰੇਟਰ ਗੁਰਦੇਵ Singh ਨੇ ਭਾਰਤ ਦੇ ਪ੍ਰਧਾਨ ਮੰਤਰੀ, ਸੁਪਰੀਮ ਕੋਰਟ ਦੇ ਮੁੱਖ ਜੱਜ, ਹਾਈ ਕੋਰਟ ਦੇ ਮੁੱਖ ਜੱਜਾਂ ਸਮੇਤ ਕਈ ਅਦਾਰਿਆਂ ਨੂੰ ਚਿੱਠੀ ਲਿਖ ਕੇ ਸੂਬੇ ਵਿੱਚ ਕਥਿਤ Cable mafia ਤੇ ਕਾਬੂ ਪਾਉਣ ਦੀ ਅਪੀਲ ਕੀਤੀ ਹੈ।
ਇਹੋ request Chief Justice of India Supreme Court ਨੂੰ ਕਰਦੇ ਹਾਂ ਕਿ ਇਹਨੂੰ ਬਿਲਕੁਲ ਨਿਰਪੱਖ ਜਾਂਚ ਹੋਵੇ, ਜਿਹੜੇ ਵੀ ਦੋਸ਼ੀ ਵੀ ਹੈਗੇ ਆ, ਕੋਈ ਰਹਿੰਦੇ ਵੀ ਹੈਗੇ, ਤੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਸਰਬਜੀਤ Singh ਰਾਜੂ ਕਹਿੰਦਾ ਕਿ ਮੇਰੇ ਨਾਲ ਸਰਕਾਰ ਹੈਗੀ, ਮੈਨੂੰ ਕੁਛ ਨਹੀਂ ਹੋਣਾ, ਤੇ ਜੋ ਮਰਜ਼ੀ ਕਰ ਲੈਣ। ਅਸੀਂ ਫਿਰ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਤੇ ਜੇ ਨਹੀਂ ਕਾਰਵਾਈ ਹੋਊਗੀ, ਕਿਉਂਕਿ ਸਾਡੀ ਵੀ ਜਾਨ ਮਾਲ ਨੂੰ ਖਤਰਾ ਹੈਗਾ ਹੈ, ਆਉਣ ਵਾਲੇ ਟਾਈਮ 'ਚ ਸਾਡੇ ਬਿਜ਼ਨਸ ਨੂੰ ਖਤਰਾ, ਮੇਰੇ ਸਟਾਫ ਨੂੰ ਖਤਰਾ ਹੈਗਾ ਆ, ਕਿਉਂਕਿ ਇਹ 'ਤੇ ਧਮਕੀਆਂ ਦੇਣੀਆਂ ਵੀ ਸ਼ੁਰੂ ਕਰਤੀਆਂ ਇਹਨਾਂ ਨੇ ਸਟਾਫ ਮੈਂਬਰਾਂ ਨੂੰ ਹੈ ਕਿ ਸਾਡੇ ਨਾਲ ਸਰਕਾਰ ਆ, ਸਾਡਾ ਕੁਛ ਨਹੀਂ ਹੋਣਾ, ਅਸੀਂ ਆ ਜਾਣਾ ਬਾਹਰ 2, 4, 5 ਦਿਨ ਦੇ ਵਿੱਚ ਵਿੱਚ।
ਜਸਵਿੰਦਰ ਜੱਸੀ ਨਾਮੀ ਕੇਬਲ ਆਪਰੇਟਰ ਨੇ 28 ਮਾਰਚ ਨੂੰ ਕੇਬਲ ਆਪਰੇਟਰਾਂ ਦੀਆਂ ਪਰੇਸ਼ਾਨੀਆਂ ਸੁਣਨ ਆਏ ਜੱਜਾਂ ਸਾਹਮਣੇ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ ਸੀ। ਸੁਸਾਈਡ ਨੋਟ ਵਿੱਚ ਜੱਸੀ ਨੇ Amritsar ਫਾਸਟਵੇ ਕੇਬਲ ਇੰਚਾਰਜ ਸਰਬਜੀਤ ਰਾਜੂ ਤੇ ਉਸਦੇ ਦੋ ਸਾਥੀਆਂ ਸਮੇਤ ਫਾਸਟਵੇ ਕੇਬਲ ਨੈਟਵਰਕ ਦੇ MD Gurdeep Singh ਦਾ ਨਾਮ ਵੀ ਲਿਖਿਆ ਸੀ। ਇਹਨਾਂ ਤੇ ਤੰਗ ਪਰੇਸ਼ਾਨ ਕਰਨ ਤੇ ਕੇਬਲ ਖੋਹਣ ਦਾ ਇਲਜ਼ਾਮ ਲਗਾਇਆ ਗਿਆ ਸੀ। Jaswinder Jassi 2003 city cable sex racket ਵਿੱਚ CBI ਦਾ ਮੁੱਖ ਗਵਾਹ ਸੀ। ਇਲਜ਼ਾਮ ਲੱਗੇ ਸਨ ਕਿ ਸਰਬਜੀਤ ਰਾਜੂ ਇਸ ਰੈਕੇਟ ਦਾ ਮੁੱਖ ਮੁਲਜ਼ਮ ਸੀ। ਮੁਲਜ਼ਮਾਂ ਵੱਲੋਂ ਗਵਾਹੀ ਨਾ ਦੇਣ ਦਾ ਦਬਾਅ ਬਣਾਇਆ ਜਾ ਰਿਹਾ ਸੀ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.